ਬੀਤੇ ਦਿਨੀ ਬਾਬਾ ਰੂੜੂ ਮੰਦਿਰ ਤੋਂ ਸ਼੍ਰੀ ਅਨੰਦਪੁਰ ਸਾਹਿਬ, ਨੈਣਾ ਦੇਵੀ ਅਤੇ ਚਿੰਤਪੁਰਨੀ ਲਈ ਬੱਸ ਰਵਾਨਾ ਕੀਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਆਗੂ, ਮਾਰਕੀਟ ਕਮੇਟੀ ਦਫ਼ਤਰ ਆਗੂ ਅਤੇ ਸਰਕਾਰੀ ਹਸਪਤਾਲ ਆਗੂ ਰਵਾਨਗੀ ਮੌਕੇ ਪਹੁੰਚੇ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਬੱਸ ਰਵਾਨਗੀ ਕਰਦੇ ਹੋਏ ਆਮ ਆਦਮੀ ਪਾਰਟੀ ਆਗੂ, ਮਾਰਕੀਟ ਕਮੇਟੀ ਦਫ਼ਤਰ ਆਗੂ। ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਇਹ ਬੱਸ ਵਾਪਸੀ ਪਹੁੰਚਣ ਤੇ ਸ਼ਹਿਰੀ ਪ੍ਰਧਾਨ ਗੁਰਪ੍ਰੀਤ ਮਚੰਦਾ ਪਹੁੰਚੇ ਅਤੇ ਯਾਤਰਾ ਕਰਨ ਵਾਲੇ ਯਾਤਰੀਆਂ ਦਾ ਹਾਲ ਚਾਲ ਪੁੱਛਿਆ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸ਼ੁਭ ਯਾਤਰਾ ਦਾ ਆਰੰਭ ਕੀਤਾ। ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ ਦਾ ਅਤੇ ਸਮੂਹ ਅ, ਇਲਾਕਾ ਨਿਵਾਸੀ ਅ, ਆਪ ਯੂਥ ਆਗੂਆਂ ਦਾ।
ਬਾਬਾ ਜੀ, ਯਾਤਰਾ ਕਰਕੇ ਆਏ ਹੋ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ। ਬਹੁਤ ਹੀ ਵਧੀਆ ਢੰਗ ਨਾਲ ਸੰਗਤਾਂ ਨੇ ਯਾਤਰਾ ਕੀਤੀ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਹ ਫ੍ਰੀ ਯਾਤਰਾ ਦਾ ਪ੍ਰੋਗਰਾਮ ਬਣਾਇਆ, ਜਿਸ ਦੇ ਨਾਲ ਸੰਗਤਾਂ ਖੁਸ਼ ਹੋ ਕੇ ਦਰਸ਼ਨ ਕਰਦੀਆਂ। ਤੇ ਸਾਡੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਜੀ ਤੇ ਸਾਡੇ ਸ਼ਹਿਰੀ ਪ੍ਰਧਾਨ ਗੁਰਪ੍ਰੀਤ ਸਿੰਘ ਮਨਚੰਦਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਨੀਤੂ ਜੀ, ਯਾਤਰਾ ਗਏ ਸੀਗੇ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਮਹਾਮਾਈ।
ਕੀ ਕਹਿਣਾ ਚਾਹੋਗੇ ਹੋਰ?
ਬਸ ਜੀ, ਬਹੁਤ ਵਧੀਆ ਲੱਗਿਆ।
ਕੋਈ ਪੈਸਾ ਧੇਲਾ ਲੱਗਿਆ ਕੋਈ?
ਨਹੀਂ ਜੀ।
ਕੋਈ ਪਰੇਸ਼ਾਨੀ ਆਈ ਹੋਵੇ ਰਸਤੇ 'ਚ?
ਨਹੀਂ ਨਹੀਂ।
ਹੈ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਯਾਤਰਾ ਤੇ ਗਏ ਸੀਗੇ, ਕਿਸ ਤਰ੍ਹਾਂ ਲੱਗੀ ਯਾਤਰਾ?
ਯਾਤਰਾ ਬਹੁਤ ਵਧੀਆ ਜੀ।
ਕੋਈ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ।
ਦਰਸ਼ਨ ਵਧੀਆ ਹੋ ਗਏ?
ਹਾਂਜੀ, ਦਰਸ਼ਨ ਵਧੀਆ ਹੋ ਗਏ।
ਹੋਰ ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਨੇ ਕੰਮ ਕਰ ਰਹੇ ਸਰਕਾਰੀ, ਯਾਤਰਾ ਹੋ ਰਹੀ ਹੈ ਸਫਲ ਹੋ ਗਈ, ਇਹੀ ਦੁਆ ਮੰਗਦੇ ਲੋਕ।
ਜੀ।
ਕਰਮਜੀਤ ਕੌਰ ਜੀ।
ਕਰਮਜੀਤ, ਕੋਈ ਅੱਜ ਯਾਤਰਾ ਤੇ ਗਏ ਸੀਗੇ?
ਹਾਂਜੀ ਹਾਂਜੀ।
ਫ੍ਰੀ ਯਾਤਰਾ ਕੀਤੀ?
ਹਾਂਜੀ ਹਾਂਜੀ, ਫਰੀ।
ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਹੋਰ?
ਬਸ ਇਹੋ ਜਿਹੇ ਮਤਲਬ ਬਣਾਉਣੇ ਚਾਹੀਦੇ ਆ, ਮ- ਆਪਾਂ ਧਾਰਮਿਕ ਸਥਾਨਾਂ ਯਾਤਰਾ ਤੇ ਜਨਰਲ ਨੌਲੇਜ ਵਾਧਾ ਹੁੰਦਾ ਵਾ, ਕੁਛ ਸਾਨੂੰ ਪਤਾ ਲੱਗਦਾ ਵਾ।
ਹਾਂਜੀ। ਸਰਕਾਰ ਦੇ ਉਪਰਾਲੇ ਨੂੰ ਕੀ ਕਹਿਣਾ ਚਾਹੋਗੇ, ਵਧੀਆ ਕਿ ਮਾੜਾ?
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ। ਇਹੋ ਜਿਹੇ ਉਪਰਾਲੇ ਸਰਕਾਰ ਨੂੰ ਕਰਦੇ ਰਹਿਣਾ ਚਾਹੀਦਾ ਵਾ।
ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਯਾਤਰਾ ਚੱਲਦੀ ਰਹੂਗੀ ਜੀ, ਆਪਣੇ ਤੀਰਥ ਯਾਤਰਾ ਚੱਲਦੀ ਰਹਿਣੀ ਹੈ। ਤੇ ਮੈਂ ਅਸੀਂ ਇਹਨਾਂ ਦਾ ਹਾਲ ਚਾਲ ਪੁੱਛ ਰਿਹਾ, ਠੀਕ ਠਾਕ ਪਹੁੰਚੇ ਜੀ ਇੱਥੇ ਯਾਤਰੀ, ਵਧੀਆ ਦਰਸ਼ਨ ਹੋਏ ਜੀ। ਤੇ ਅਸੀਂ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ। ਉਹ ਸਾਡੇ ਸ਼ਹਿਰ ਦੇ ਟੀਮ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ। ਹੋਰ ਕੀ ਕਹਿਣਾ, ਯਾਤਰਾ ਪਰੇਸ਼ਾਨੀ ਕਿਸ ਤਰ੍ਹਾਂ ਦੀ? ਚੰਗਾ ਲੱਗਾ ਯਾਤਰਾ ਕਰਕੇ ਜੀ?
ਸਾਰੇ ਖੁਸ਼ ਆ ਜੀ।
ਪਰੇਸ਼ਾਨੀ।
ਲਿਓ ਬੈਗ।